ਨੰਗਾ ਹੋ ਕੇ ਮੇਰੇ ਤੋਂ ਬੱਚਾ ਖੋਹ ਲਿਆ। ਮੈਂ ਆਪਣਾ ਬੱਚਾ ਜਿਹਨੇ ਪੈਰ ਨਹੀਂ ਛੱਡਿਆ, ਇਹਨੇ ਗਲ ਨਹੀਂ ਛੱਡਿਆ, ਇਹਨੇ ਗਲ ਨਹੀਂ ਛੱਡਿਆ, ਮੈਂ ਪੈਰ ਨਹੀਂ ਛੱਡਿਆ।
ਅੱਛਾ, ਤੁਸੀਂ ਇਹਦੇ ਪੈਰ ਫੜ ਕੇ ਰੋਕਿਆ?
ਹਾਂਜੀ, ਉਹ ਤਾਂ ਮੈਂ ਭੱਜ ਲਿਆ ਜਦੋਂ ਮੈਂ ਭੱਜਿਆ
ਓ ਹੋ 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 ਹੋ, ਮਤਲਬ ਫੇਰ ਤਾਂ ਉਹ ਮਤਲਬ ਜੇ ਨਾ ਹਿੰਮਤ ਦਿਖਾਉਂਦੇ ਫਿਰ ਤਾਂ ਬੱਚਾ ਲੈ ਗਿਆ ਸੀ ਉਹ।
ਫਿਰ ਇਹ ਤਾਂ ਲੈ ਗਿਆ ਸੀ ਬੱਚਾ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇੱਕ ਖਬਰ ਜਿਸ ਨੇ ਸਾਨੂੰ ਸਵੇਰ ਤੋਂ ਬੇਚੈਨ ਕੀਤਾ, ਪਰੇਸ਼ਾਨ ਕੀਤਾ, ਉਹ ਇਹ ਹੈ ਕਿ ਸਵਾਜਪੁਰ ਲਾਗੇ ਇੱਕ ਬੱਚੇ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ। ਪੂਰੀ ਜਾਣਕਾਰੀ ਲੈਣ ਲਈ ਅਸੀਂ ਰਾਹੋਂ ਥਾਣੇ ਵਿਖੇ ਪਹੁੰਚੇ ਹਾਂ। ਹਰਮੇਸ਼ ਲਾਲ ਪਿੰਡ ਬੈਰਸੀਆਂ ਤੋਂ ਨੇ, ਇਹਨਾਂ ਦਾ ਬੇਟਾ ਹੈ ਜਿਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਬੈਰਸੀਆਂ ਪਿੰਡ ਦੇ ਨੇ। ਬੈਰਸੀਆਂ ਪਿੰਡ ਤੋਂ ਮੈਡਮ ਸਰਪੰਚ ਪੁਸ਼ਪਾ ਦੇਵੀ ਜੀ ਨੇ, ਉਹਨਾਂ ਦੇ ਹਸਬੈਂਡ ਸਰਵਨ ਸਿੰਘ ਇੱਥੇ ਪਹੁੰਚੇ ਹੋਏ ਆ। ਇਹ ਪਰਿਵਾਰ ਹੈ ਜੋ ਇਸ ਸਮੇਂ ਪਰੇਸ਼ਾਨ ਹੈ ਔਰ ਹਰਮੇਸ਼ ਲਾਲ ਜੀ ਦੇ ਪਿਤਾ ਵੀ ਇੱਥੇ ਮੌਜੂਦ ਨੇ, ਮਿਸਿਸ ਇੱਥੇ ਕੋਲ ਆ। ਮਨ ਘਬਰਾਇਆ ਹੋਇਆ, ਡਰਿਆ ਹੋਇਆ, ਇਨਸਾਫ ਦੀ ਗੁਹਾਰ ਲਗਾ ਰਹੇ ਆ ਕਿਉਂਕਿ ਇਹਨਾਂ ਦਾ ਕਹਿਣਾ ਕਿ ਇਹ ਤਾਂ ਆਪਣੇ ਘਰੋਂ ਮੱਥਾ ਟੇਕਣ ਜਾ ਰਹੇ ਸੀ। ਰਾਹ 'ਚ ਜੋ ਬੀਤਿਆ, ਜੋ ਇਹਨਾਂ ਨੇ ਹੰਢਾਇਆ, ਉਹ ਕਿਸੇ ਨਾਲ ਨਾ ਬੀਤੇ। ਇਸ ਕਰਕੇ ਥਾਣੇ ਦੇ ਬਾਹਰ ਇਨਸਾਫ ਦੀ ਗੁਹਾਰ ਲੈ ਕੇ ਖੜੇ ਆ ਕਿ ਜੋ ਸਾਡੇ ਤੇ ਬੀਤਿਆ, ਜੋ ਸਾਡੇ ਨਾਲ ਹੋਣ ਲੱਗਾ ਸੀ, ਉਹ ਕਿਸੇ ਨਾਲ ਨਾ ਹੋਵੇ। ਮੌਕੇ ਤੇ ਕੀ ਹੋਇਆ, ਪੂਰੀ ਜਾਣਕਾਰੀ ਹਰਮੇਸ਼ ਲਾਲ ਤੋਂ ਲੈ ਸਕਦੇ ਕਿਉਂਕਿ ਇਹਨਾਂ ਨਾਲ ਬੀਤਿਆ, ਇਹਨਾਂ ਤੋਂ ਵੱਧ ਬਿਹਤਰ ਇਹਨਾਂ ਤੋਂ ਵੱਧ ਕੋਈ ਨਹੀਂ ਜਾਣਦਾ। ਹਰਮੇਸ਼ ਲਾਲ, ਮੈਨੂੰ ਹਮਦਰਦੀ ਹੈ ਤੁਹਾਡੇ ਨਾਲ ਔਰ ਇੱਕ ਵਾਰੀ ਬਿਲਕੁਲ ਸੱਚ ਦੱਸਣਾ, ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਾਂ ਸੱਚ ਦੱਸਣਾ, ਹੋਇਆ ਕੀ?
ਸਰ ਹੋਇਆ ਪਤਾ ਕੀ ਹੈ ਜੀ, ਜਿਸ ਇੱਧਰੋਂ ਜਾ ਰਹੇ ਸੀ ਅਸੀਂ, ਇੱਧਰੋਂ ਆਪਣੇ ਸਵਾਜਪੁਰ ਵੱਲ ਸਿੱਧਾ ਸਮਾਨਪੁਰ ਨੂੰ ਜਾ ਰਹੇ ਸੀ ਅਸੀਂ, ਤੇ ਅਸੀਂ ਰਸਤੇ 'ਚ ਕਹਿੰਦਾ ਛੋਟਾ ਮੁੰਡਾ ਕਹਿੰਦਾ ਮੇਰਾ, ਕਹਿੰਦਾ ਦਵਿੰਦਰ ਭਾਪੇ ਨੂੰ ਮਿਲਣਾ।
ਕਿੱਧਰੋਂ ਜਾ ਰਹੇ ਸੀ? ਠੀਕ ਹੈ। ਹੂੰ
ਮੈਂ ਤਾਂ ਉਹ ਦੁਕਾਨ ਤੋਂ ਅੱਗੇ ਚਲ ਗਿਆ, ਅੱਗੇ ਚਲ ਗਿਆ, ਮੈਂ ਕਿਹਾ ਚੱਲ ਮੈਂ ਦਵਿੰਦਰ ਭਾਪੇ ਨੂੰ ਬਾਜ ਮਾਰ ਲੈਂਦਾ, ਜਿੰਦਾ ਲਾਉਂਦਾ ਉਹ ਦੇਖਿਆ ਸੀ।
ਹੂੰ
ਜਦੋਂ ਮੈਂ ਉਹਨੂੰ ਮੋਟਰਸਾਈਕਲ ਖੜਾ ਕੀਤਾ, ਮੋਟਰਸਾਈਕਲ ਦੇ ਮੂਹਰੇ ਇੱਦਾਂ ਬਿਠਾ ਲਿਆ ਸੀ, ਇਹਨਾਂ ਕੋਲ ਖੜਾ ਕਰਤਾ, ਮੈਂ ਕਿਹਾ ਦਵਿੰਦਰ ਭਾਪੇ ਨੂੰ ਲੈ ਕੇ ਨਾ ਬੁਲਾ ਕੇ। ਜਦੋਂ ਮੈਂ ਹਾਂਜੀ ਖੜਾ ਕਰਤਾ।
ਤੁਸੀਂ ਮੋਟਰਸਾਈਕਲ ਖੜਾ ਕਰਤਾ? ਮੋਟਰਸਾਈਕਲ ਚੱਲਦਾ ਨਹੀਂ ਸੀ ਪਿਆ ਕਿਉਂਕਿ ਪਹਿਲਾਂ ਸੁਣਨ 'ਚ ਇਹ ਗੱਲ ਆਈ ਕਿ ਚੱਲਦੇ ਮੋਟਰਸਾਈਕਲ ਤੇ ਕਿਸੇ ਨੇ ਝਪਟਾ ਮਾਰਨ ਦੀ ਕੋਸ਼ਿਸ਼ ਕੀਤੀ।
ਨਹੀਂ ਚੱਲਦਾ ਨਹੀਂ ਖੜਾ, ਨਹੀਂ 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 ਨਹੀਂ
ਮਤਲਬ ਆਪਾਂ ਸਮਝੀਏ ਇਹ ਮੋਟਰਸਾਈਕਲ ਤੇ ਆਪਣੀ ਵਾਈਫ ਤੇ ਬੇਟੇ ਨਾਲ ਜਾ ਰਹੇ ਸੀ। ਬੇਟੇ ਨੇ ਗੱਲ ਕੀਤੀ, ਦਵਿੰਦਰ ਨਾਮ ਦਾ ਕੋਈ ਸ਼ਖਸ ਹੈ, ਬਟ ਤੁਸੀਂ ਉਹਨੂੰ ਪਾਪਾ ਕਹਿੰਦੇ ਆ ਜਾਂ ਵੱਡਾ ਭਰਾ ਮੰਨਦੇ ਆ, ਉਹਨੂੰ ਮਿਲਣ ਲਈ ਮੋਟਰਸਾਈਕਲ ਰੋਕਿਆ।
ਹਾਂਜੀ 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 ਹੋਇਆ ਕੁਛ ਨਹੀਂ, ਜਦੋਂ ਅਸੀਂ ਪਿੱਛੇ ਨੂੰ ਮੈਂ ਤੁਰ ਕੇ ਆਇਆ ਨਾ ਵਾਪਸ, ਤੇ ਉਸ ਵੇਲੇ ਉਹ ਖੜਾ ਸੀ ਬੰਦਾ ਉੱਥੇ ਹੀ, ਤੇ ਨਾਲੇ ਤੇ ਪਹਿਲਾਂ ਤਾਂ ਇਹਨੂੰ ਕਹਿੰਦਾ ਸੀ, ਕਹਿੰਦਾ ਵੀ ਕੈਪਰੀ ਖੋਲੀ ਹੋਈ ਸੀ, ਨੰਗਾ ਸੀ, ਤੇ ਕਹਿੰਦਾ ਅੱਧ ਨੂੰ ਆਇਆ ਅੰਦਰ ਨੂੰ, ਇਹ ਘਬਰਾ ਗਈ ਵੀ ਵੀ ਪਤਾ ਨਹੀਂ ਕੌਣ ਆ।
ਫਿਰ ਕੀ ਹੋਇਆ? ਹੂੰ ਹੂੰ ਨੰਗਾ ਸੀ ਉੱਥੇ, ਮੂੰਹ ਜ਼ਬਾਨੀ।
ਤੇ ਬਾਅਦ ਬੱਚੇ ਨੂੰ ਅੱਧਾ ਹੱਥ 'ਚੋਂ ਫੜਿਆ, ਖਿੱਚਣ ਲੱਗਿਆ ਸੀ, ਤੇ ਇਹਨੇ ਪਾਤਾ ਰੌਲਾ।
ਹੂੰ ਹੂੰ
ਫਿਰ ਮੈਂ ਪਿੱਛੇ ਨੂੰ ਫੇਰ ਭੱਜਾ ਆਇਆ ਉਹਦੇ ਕੋਲ ਮੋਟਰਸਾਈਕਲ ਤੇ, ਉਹ ਮੇਰੇ ਤੇ ਜੋ ਭੱਜ ਗਿਆ ਸੀ।
ਹੂੰ
ਜਦ ਅਸੀਂ ਅੱਗੇ ਜਾ ਕੇ ਦੇਖਿਆ ਉੱਥੇ ਹੈ ਨਹੀਂ ਸੀ, ਲੁੱਕ ਗਿਆ ਸੀ ਕਿਤੇ। ਦੇਖਿਆ ਫਿਰ ਮੈਂ ਦਵਿੰਦਰ ਉਹ ਭਾਜੀ ਕੋਲ ਗਿਆ, ਫਿਰ ਮੈਂ ਭਾਜੀ ਇੱਦਾਂ ਕਰਕੇ ਬੰਦਾ ਇੱਥੇ ਲੁਕਿਆ।
ਬੱਚਾ ਖੋਹਣ ਦੀ ਕੋਸ਼ਿਸ਼ ਤੁਹਾਡੇ ਮਿਸਿਸ ਤੋਂ ਕੀਤੀ?
ਹਾਂਜੀ ਹਾਂਜੀ।
ਇਹਨਾਂ ਨੇ ਬੱਚੇ ਨੂੰ ਛੱਡਿਆ ਨਹੀਂ, ਫੜੀ ਫੜੀ ਰੱਖਿਆ ਪੂਰੀ ਜਾਨ ਨਾਲ, ਹੈ ਨਾ, ਪੂਰੀ ਕੋਸ਼ਿਸ਼ ਕੀਤੀ ਹੋਣੀ ਹੈ।
ਨਹੀਂ ਹਾਂਜੀ, ਫੜੀ ਰੱਖਿਆ ਜੀ ਹਾਂਜੀ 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 ਹਾਂਜੀ, ਅਸੀਂ ਪਰੇ ਸੀ।
ਤੁਸੀਂ ਉਦੋਂ ਪਰੇ ਸੀ ਤੇ ਜਦ ਤੁਸੀਂ ਰੌਲਾ ਸੁਣਿਆ ਤੁਸੀਂ ਵਾਪਸ ਆਏ।
ਮੈਂ ਵਾਪਸ ਆਇਆ, ਤੇ ਵਾਪਸ ਆਇਆ ਤੇ ਉਸ ਤੋਂ ਬਾਅਦ ਜਦੋਂ ਉਹ ਬੰਦਾ ਭੱਜ ਗਿਆ, ਮੈਂ ਲੱਭਿਆ ਸੀ, ਕੋਸ਼ਿਸ਼ ਬੜੀ ਕੀਤੀ।
ਹੂੰ
ਫਿਰ ਮੈਂ ਦਵਿੰਦਰ ਬੁਲਾਣ ਗਿਆ ਭਾਪੇ ਨੂੰ, ਉਹਨੂੰ ਭਾਈ ਨੂੰ, ਮੈਂ ਕਿਹਾ ਭਾਈ ਆਈ ਮਾੜਾ ਜਿਹਾ ਬੰਦਾ ਆਇਆ ਇੱਥੇ ਵੀ ਇੱਧਰ ਕਰਕੇ ਆਹ ਗੱਲ ਹੋਈ ਆ। ਵੀ ਮੈਂ ਉਹਨੂੰ ਇਹੀ ਗੱਲ ਕਹੀ ਸੀ ਵੀ ਇੱਦਾਂ ਆਹ ਗਲਤ ਕੰਮ ਮੇਰੇ ਤੋਂ ਬੋਲ ਹੋ ਗਿਆ ਜੀ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਕਹਿੰਦਾ ਗਲਤ ਕੰਮ ਕਰਦਾ, ਗਲਤ ਕੰਮ ਗੱਲ ਕਹਿੰਦਾ ਇੱਕ ਵੀ ਇਹਨੂੰ ਗਲਤ ਕੰਮ ਵੀ ਕਿਹਾ ਉਹਨੂੰ ਕਿ ਮੈਂ ਦੂਆ ਬੱਚੇ ਨੂੰ ਵੀ ਹੱਥ ਪਾਇਆ ਜੀ।
ਕੀ ਬੋਲ ਹੋ ਗਿਆ? ਹੂੰ
ਤੇ ਫਿਰ ਕਹਿੰਦਾ ਚੱਲ ਦੇਖ ਲੈਂਦੇ ਆ। ਜਦ ਅਸੀਂ ਘੁੰਮ ਕੇ ਦੇਖਿਆ ਉੱਥੇ ਹੈ ਨਹੀਂ ਸੀ। ਚਲੋ ਫਿਰ ਮੈਂ ਉਹਨਾਂ ਨੂੰ ਦਵਿੰਦਰ ਭਾਈ ਆਪਣੇ ਦੁਕਾਨ ਤੇ ਚਲ ਗਿਆ। ਫਿਰ ਮੈਂ ਵਾਪਸ ਚ- ਚਲ ਗਿਆ ਆਪਣੇ ਚਿਰਾਗ ਕਰਨ ਮੋਹਰੇ ਜਾ ਕੇ ਲੋਕੇ ਖੜਾ। ਜਦ ਫਿਰ ਮੈਂ ਖੜ੍ਹਨ ਲੱਗਾ ਮੋਟਰਸਾਈਕਲ ਅੱਗੇ, ਉਹ ਭੱਜ ਕੇ ਕਮਾਦੀ 'ਚ ਵੜ ਗਿਆ।
ਹੂੰ ਕਾਫੀ ਕੰਪਲਿਕੇਟਡ ਜਿਹੀ ਆ। ਅ, ਸਰਵਣ ਸਿੰਘ ਜੀ, ਇਹ ਕਹਿੰਦੇ ਕਿ ਅਸੀਂ ਪਹਿਲਾਂ ਚਲੇ ਗਏ ਆ, ਮੋਟਰਸਾਈਕਲ ਰੋਕੇ ਆ, ਉਹਨੇ ਉਹਦੇ ਬਦਤਮੀਜ਼ੀ ਕੀਤੀ ਆ।
ਹਾਂਜੀ। ਜੀ ਜੀ
ਬਹੁਤ ਗਲਤ ਗੱਲ ਹੈ।
ਜੀ।
ਦੇਖੋ, ਦੁੱਖ ਲੱਗਦਾ ਕਿਸੇ ਦੇ ਵੀ ਨਾਲ ਇਦਾਂ ਹੋਵੇ ਤਾਂ ਇੱਕ ਵਾਰੀ ਮਰਦਾਨਗੀ ਨੂੰ ਲਲਕਾਰਨ ਵਾਲੀ ਗੱਲ ਹੈ।
ਬਿਲਕੁਲ ਜੀ ਬਿਲਕੁਲ, ਕਿਸੇ ਦੇ ਬੱਚੇ ਨਾਲ ਵੀ ਹੋ ਸਕਦਾ। ਹਾਂ, ਬਿਲਕੁਲ।
ਚਾਹੇ ਪਿੰਡ ਵਾਲੇ ਲੱਖ ਕਹਿਣ ਜੀ ਇਹ ਕਰਦਾ ਹੀ ਇਦਾਂ ਆ, ਇਹ ਬਦਤਮੀਜ਼ ਹੈ ਜੀ, ਇਹ ਇਦਾਂ ਨੰਗਾ ਫਿਰਦਾ, ਨੰਗਾ ਫਿਰਦਾ ਤੇ ਉੱਤੇ ਕੱਪੜਾ ਪਾਉਣਾ ਚਾਹੀਦਾ, ਉਹਦਾ ਇਲਾਜ ਕਰਾਉਣਾ ਚਾਹੀਦਾ ਜਾਂ ਉਹਨੂੰ ਬੰਨ੍ਹ ਕੇ ਰੱਖੋ, ਕੁਝ ਵੀ ਕਰੋ।
ਹਾਂਜੀ ਹਾਂਜੀ ਹਾਂਜੀ। ਪਾਉਣਾ ਚਾਹੀਦਾ ਜੀ, ਬਿਲਕੁਲ ਬਿਲਕੁਲ ਜੀ। ਸੰਸਥਾ ਆ, ਸੰਸਥਾ 'ਚ ਜਮ੍ਹਾਂ ਕਰ ਦੇਣੇ ਚਾਹੀਦਾ, ਦਾ ਦੁਆ ਕਰ ਦੇਣੇ ਚਾਹੀਦਾ।
ਹਾਂ, ਕਿਸੇ ਨਾਲ ਵੀ ਇਦਾਂ ਬੀਤੇ ਬਰਦਾਸ਼ਤ ਨਹੀਂ ਹੁੰਦਾ, ਬਰਦਾਸ਼ਤ ਤੋਂ ਪਰੇ ਦੀਆਂ ਗੱਲਾਂ ਆ।
ਨਹੀਂ ਨਹੀਂ ਹੁੰਦਾ ਜੀ, ਨਹੀਂ ਹੁੰਦਾ, ਬਿਲਕੁਲ ਬਿਲਕੁਲ ਜੀ।
ਪਰ ਇਹ ਕਹਿੰਦੇ ਸੀ ਫਿਰ ਮੁੜ ਕੇ ਮੂਹਰੇ ਫੇਰ ਟੱਕਰ ਗਿਆ।
ਜੀ।
ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ?
ਇਹ ਸਾਰੀ ਘਟਨਾ ਜੀ ਸਾਨੂੰ, ਅਸੀਂ ਇੱਦਾਂ Nawanshahr ਗਏ ਹੋਏ ਸੀ ਕਿਤੇ ਦਾਗਾਂ 'ਤੇ, ਸਾਨੂੰ ਉੱਥੋਂ ਫੋਨ ਆਇਆ, ਕਹਿੰਦੇ ਪਤਾ ਕਰੋ ਕਿੱਦਾਂ ਹੋਈ ਆ, ਵੀ ਪਿੰਡੋਂ ਬੱਚਾ ਚੱਕ ਹੋ ਗਿਆ, ਪਤਾ ਨਹੀਂ ਕਿਹਦਾ ਬੱਚਾ ਆ।
ਹੂੰ ਹੂੰ ਹੂੰ
ਅਸੀਂ ਫਿਰ ਪਤਾ ਕੀਤਾ ਤਾਂ ਸਾਨੂੰ ਪਤਾ ਲੱਗਾ ਵੀ ਇਹਨਾਂ ਦਾ ਬ- ਬੱਚਾ ਆ।
ਤੁਹਾਡੇ ਪਿੰਡ ਦੇ?
ਹਾਂਜੀ। ਅਤੇ ਅਸੀਂ ਉਸ ਵੇਲੇ ਇਹਨਾਂ ਦੇ ਘਰ ਗਏ, ਉਹ ਕਹਿੰਦੇ ਵੀ ਥਾਣੇ ਲੈ ਗਏ। ਉੱਥੋਂ ਪਤਾ ਲੱਗਾ ਵੀ ਆ ਕੇ ਪਤਾ ਲੱਗਾ ਵੀ ਬੱਚੇ ਨੂੰ ਇਹ ਖਿੱਚਣ ਦੀ ਕੋਸ਼ਿਸ਼ ਕੀਤੀ ਔਰ ਕਮਾਦੀ ਦੇ ਵਿੱਚ ਵੜ ਗਿਆ। ਆਲੇ ਦੁਆਲੇ ਦੇ ਪਿੰਡ ਦਿਆਂ ਨੇ ਇਕੱਠੇ ਹੋ ਕੇ ਉਹਨੂੰ ਫੜ ਕੇ ਇੱਥੇ ਥਾਣੇ ਲੈ ਆਂਦਾ।
ਹੂੰ ਹੂੰ
ਅਸੀਂ ਕਹਿੰਦੇ ਹਾਂ ਵੀ ਇੱਦਾਂ ਦੇ ਬੰਦੇ ਨੂੰ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਔਰ ਗਾਹਾਂ ਤੋਂ ਕਿਸੇ ਬੱਚੇ ਦੇ ਨਾਲ ਇੱਦਾਂ ਨਾ ਕਰੇ, ਔਰ ਕਿਸੇ ਦੀ ਔਰਤ ਦੇ ਨਾਲ ਜਿੱਦਾਂ ਮੂਹਰੇ ਨੰਗਾ ਹੋ ਕੇ ਖੜ੍ਹ ਗਿਆ, ਇੱਦਾਂ ਨਹੀਂ ਖੜ੍ਹਨੇ ਚਾਹੀਦਾ ਜੀ।
ਹੂੰ ਪਿੰਡ ਵਾਲਿਆਂ ਨੂੰ ਆਪ ਹੀ ਐਕਸ਼ਨ ਲੈਣਾ ਚਾਹੀਦਾ। ਅੱਜ ਇਹਨਾਂ ਨਾਲ ਕੀਤਾ, ਕੱਲ੍ਹ ਨੂੰ ਪਿੰਡ 'ਚ ਕਿਸੇ ਨਾਲ ਕਰੂਗਾ।
ਬਿਲਕੁਲ ਜੀ ਬਿਲਕੁਲ। ਪਿੰਡ ਪਿੰਡ ਦੀ ਪੰਚਾਇਤ ਨੂੰ ਇਹ ਅਸੀਂ ਉਹਨਾਂ ਦੀ ਪੰਚਾਇਤ ਨੂੰ ਵੀ ਇਹੀ ਗੱਲ ਕਹਿੰਦੇ ਵੀ ਇੱਦਾਂ ਦੇ ਬੰਦੇ ਆ ਜਿਹੜੇ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ।
ਮਾੜੇ ਬੰਦੇ ਆ। ਹੂੰ ਅੱਛਾ ਹਰਮੇਸ਼ ਲਾਲ, ਆਪਾਂ ਗੱਲ ਸਮਝੀਏ ਕਿ ਤੁਸੀਂ ਪਹਿਲਾਂ ਹਾਊ ਪਰੇ ਕਰ ਦਿੱਤਾ, ਫਿਰ ਫਿਰ ਉਸ ਤੋਂ ਬਾਅਦ ਫੇਰ ਉਹ ਮੋਹਰੇ ਖੜ ਗਿਆ।
ਫਿਰ ਉਹ ਸਾਨੂੰ ਲੱਭਿਆ ਨਹੀਂ ਸੀ। ਫਿਰ ਅਸੀਂ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵਿੱਚ ਲੱਭੇ ਨਹੀਂ, ਪਤਾ ਨਹੀਂ ਨਿਕਲ ਗਿਆ ਹੋਊਗਾ ਜੀ।
ਅੱਛਾ,
ਉਹ ਮੋਹਰੇ ਆ ਕੇ ਫਿਰ ਉਹ ਖੜਾ ਸੀ, ਜਿਵੇਂ ਸਾਨੂੰ ਦੇਖ ਕੇ ਫਿਰ ਅਸੀਂ ਰੁਕ ਗਏ।
ਮੋਹਰੇ ਫੇਰ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ।
ਫਿਰ ਅਸੀਂ ਜੋ ਅੱਗੇ ਭੱਜ ਗਿਆ, ਸਾਨੂੰ ਦੇਖ ਕੇ ਕਮਾਦੀ 'ਚ ਵੜ ਗਿਆ ਜੀ। ਕਮਾਦੀ 'ਚ ਜਾ ਕੇ ਉਹ ਪਰ ਨਹਿਰ ਤੋਂ ਲਿਆਂਦਾ ਫੜ ਕੇ ਜੀ।
ਹੂੰ ਭੈਣ ਜੀ, ਮੈਂ ਤੁਹਾਡੇ ਤੋਂ ਸਮਝਣਾ ਚਾਹੂੰਗਾ, ਜਦੋਂ ਪਹਿਲੀ ਗੱਲ ਤਾਂ ਇੱਕ ਮਾਂ ਦਾ ਦਿਲ ਤੁਸੀਂ ਸਮਝੋ, ਉਹਨੂੰ ਕਿੰਨੀ ਤੜਪਣ ਲੱਗਦੀ, ਕਿੰਨੀ ਤਕਲੀਫ ਹੁੰਦੀ ਹੈ।
ਹਾਂਜੀ।
ਜੀ।
ਇੱਕ ਆਪਾਂ ਇੱਕ ਵਾਰੀ ਮਾਹੌਲ ਨੂੰ ਸਮਝੋ, ਤਸਵੀਰ ਨੂੰ ਸਮਝੀਏ। ਇੱਕ ਬੰਦਾ, ਮਤਲਬ ਇਹ ਪਰਿਵਾਰ ਆਪਣੇ ਕੋਲੋਂ ਮੱਥਾ ਟੇਕਣ ਜਾ ਰਿਹਾ, ਸੁੱਖ ਸ਼ਾਂਤੀ ਲਈ ਜਾ ਰਿਹਾ, ਤੇ ਇੱਕ ਬੰਦਾ ਮੋਟਰਸਾਈਕਲ ਖੜਾ ਤੇ ਭੈਣ ਹੋਣਾ ਮੂਹਰੇ ਸ਼ਬਦ ਵੀ ਕਹਿਣੇ ਬੜੇ ਔਖੇ ਲੱਗ ਰਿਹਾ ਕਿ ਨੰਗਾ ਖੜ ਗਿਆ, ਫਿਰ ਗਲਤ ਮਲਤ ਬੋਲਦਾ ਤੇ ਇਹਨਾਂ ਕੋਲ ਬੱਚਾ ਖੋਹਣ ਦੀ ਕੋਸ਼ਿਸ਼ ਕਰਦਾ। ਪਹਿਲਾਂ ਤਾਂ ਆਪਾਂ ਉਹ ਮਾਹੌਲ ਨੂੰ, ਤਸਵੀਰ ਨੂੰ ਸਮਝੀਏ, ਉਹ ਕਿੰਨੀ ਦਰਦਨਾਕ ਹੈ। ਤੇ ਉਸ ਤੋਂ ਬਾਅਦ ਮਤਲਬ ਭੱਜ ਜਾਂਦਾ, ਰੌਲਾ ਪੈ ਜਾਂਦਾ, ਲੇਕਿਨ ਫਿਰ ਮੂਹਰੇ ਜਾ ਕੇ ਖੜਾ ਹੋ ਜਾਂਦਾ। ਭੈਣ ਜੀ, ਮੈਂ ਚਾਹੁੰਦਾ ਕਿ ਇੱਕ ਵਾਰ ਜਿਹੜਾ ਨਾ ਤੁਹਾਡੇ ਦਿਲ ਦਾ ਦਰਦ ਹੈ ਉਹ ਬਿਆਨ ਕਰੋ।
ਸਤਿ ਸ਼੍ਰੀ ਅਕਾਲ ਭਾਈ। ਭਾਜੀ, ਸਾਡੇ ਜਦੋਂ ਅਸੀਂ ਜਾਂਦੇ ਸੀ ਸਮਾਨਪੁਰ ਮੱਥਾ ਟੇਕਣ ਭਾਜੀ ਆਪਣੇ ਜਠੇਰੀ, ਤਾਂ ਇਹ ਖੜਾ ਸੀ ਦਰਖਤ ਦੇ ਕੋਲ ਬੰਦਾ, ਤੇ ਜਿਹੜੇ ਦਵਿੰਦਰ ਭਾਈ ਸੀ ਆਪਣੇ ਘਰ ਜਿੰਦਾ ਲਾਦੇ ਸੀ।
ਹੂੰ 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 ਹੂੰ
ਤਾਂ ਮੇਰਾ ਬੇਟਾ ਕਹਿੰਦਾ ਵੀ ਮੈਂ ਉਹ ਭਾਜੀ ਨੂੰ ਮਿਲਣ ਜਾਣਾ, ਕਿਉਂਕਿ ਬਹੁਤ ਚਿਰ ਤੋਂ ਸਾਡੇ ਪਿੰਡ ਦੇ ਇਹ ਜੱਦੀ ਜਾਂਦਾ ਆ।
ਹੂੰ ਹੂੰ
ਤੇ ਮੈਂ ਕਿਹਾ ਚਲੋ ਠੀਕ ਹੈ, ਮਿਲਾ ਆਉਂਦੇ ਆ। ਇਹ ਚੱਲ ਗਏ ਮੋਟਰਸਾਈਕਲ ਖੜਾ ਕਰਾ ਕੇ ਸਾਡੇ ਇੱਦਾਂ ਕੋਲ ਸਾਨੂੰ ਖੜ੍ਹ ਕੇ, ਤਾਂ ਇਹ ਦਵਿੰਦਰ ਭਾਜੀ ਨੂੰ ਲੈਣ ਚਲ ਗਿਆ। ਇਸ ਬੰਦੇ ਨੇ ਨੰਗਾ ਹੋ ਕੇ ਮੇਰੇ ਤੋਂ ਬੱਚਾ ਖੋਹ ਲਿਆ। ਮੈਂ ਆਪਣਾ ਬੱਚਾ ਜਿਹਨੇ ਪੈਰ ਨਹੀਂ ਛੱਡਿਆ, ਇਹਨੇ ਗੱਲ ਨਹੀਂ ਛੱਡਿਆ, ਇਹਨੇ ਗੱਲ ਨਹੀਂ ਛੱਡਿਆ, ਮੈਂ ਪੈਰ ਨਹੀਂ ਛੱਡਿਆ,
ਅੱਛਾ, ਤੁਸੀਂ ਇਹਦੇ ਪੈਰ ਫੜ ਕੇ ਰੋਕਿਆ?
ਹਾਂਜੀ ਹਾਂਜੀ।
ਓ ਹੋ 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 ਹੋ।
ਲੱਤ ਫੜੀ ਸੀ
ਉਹ ਤਾਂ ਮੈਂ ਭੱਜ ਲਿਆ ਜਦੋਂ ਮੈਂ ਭੱਜਿਆ,
ਮਤਲਬ ਫੇਰ ਤਾਂ ਉਹ ਉਹ ਮਤਲਬ ਜੇ ਨਾ ਹਿੰਮਤ ਦਿਖਾਉਂਦੇ ਫਿਰ ਤਾਂ ਬੱਚਾ ਲੈ ਗਿਆ ਸੀ ਉਹ।
ਫਿਰ ਇਹ ਤਾਂ ਲੈ ਗਿਆ ਸੀ ਬੱਚਾ।
ਇਹਦੇ ਲੱਗ।
ਮੈਂ ਆਪਣੇ ਬੱਚੇ ਦਾ ਪੈਰ ਨਹੀਂ ਛੱਡਿਆ। ਫਿਰ ਮੈਂ ਉਹਨੂੰ ਹਾਕਾਂ ਮਾਰੀਆਂ, ਮੈਂ ਕਿਹਾ ਰੋਕ ਲਾ। ਮੈਂ ਰੋਕਿਆ, ਮੁੜ ਕੇ ਮੈਨੂੰ ਪਤਾ ਨਹੀਂ ਕਿਆ ਕੱਢਿਆ ਕਿਆ ਨਹੀਂ ਕੱਢਿਆ, ਕੱਛਾ ਥੱਲੇ ਨੂੰ ਕੀਤਾ। ਅਸੀਂ ਵੀ ਦੋ ਜਣੇ ਘਬਰਾ ਗਏ ਵੀ ਸਾਨੂੰ ਕੁਛ। ਫਿਰ ਦਵਿੰਦਰ ਭਾਈ ਨੂੰ ਦੁਬਾਰਾ ਲੈਣ ਗਏ, ਦਵਿੰਦਰ ਭਾਈ ਨੇ ਮੋਟਰਸਾਈਕਲ ਮਗਰ ਲਾਇਆ, ਜਾਨੂੰ ਕਮਾਦੀ 'ਚ ਭੱਜ ਕੇ ਉਹਨੂੰ ਆਵਾਜ਼ ਮਾਰੀ ਕਿਸੇ ਨੇ ਵੀ ਕਮਾਦੀ ਆ ਨੂੰ ਆ ਜਾਓ।
ਸਾਰੇ ਇਕੱਠੇ ਹੋ ਗਏ ਆਲੇ ਦੁਆਲੇ।
ਫਿਰ ਜਦੋਂ ਇਹ ਕਮਾਦੀ ਆ ਨੂੰ ਚਲ ਗਿਆ, ਤੇ ਮੋਹਰੇ ਦੇ ਨਾਲ ਹੋਰ ਵੀ ਹੈਗੇ ਸੀ ਭਾਜੀ ਕਾਫੀ ਜਣੇ।
ਓਏ ਹੋ ਹੋ ਹੋ, ਅੱਛਾ,
ਵੀ ਜਾਣੀ ਮੈਂ ਇਕੱਲੀ ਨੇ ਆਪਣਾ ਬੱਚਾ ਨਹੀਂ ਛੱਡਿਆ। ਮੈਂ ਸੜਕ ਤੇ ਲੰਮੀ ਪੈ ਗਈ, ਉੱਧਰ ਟਰੈਕਟਰ 'ਚ ਨਹੀਂ ਰੁਕ ਗਿਆ, ਨਹੀਂ ਤਾਂ ਟਰੈਕਟਰ ਆ ਗਿਆ ਨਾ।
ਫਿਲਹਾਲ ਤਾਂ ਅਸੀਂ ਇਕੱਲਾ ਹੀ ਦੇਖਿਆ ਤੇ ਦੂਜੇ ਬੰਦੇ ਦਾ ਨਹੀਂ ਸਾਨੂੰ ਪਤਾ ਹੈਗਾ ਵੀ ਕੌਣ ਹੈਗਾ ਸੀ ਕਿ ਨਹੀਂ ਹੈਗਾ।
ਇਹਨੇ ਕੱਲਾ ਵੇਖਿਆ ਫਿਰ ਮੈਂ ਕੱਲਾ ਕਮਾਦੀ ਚ ਆਵਾਜ਼ ਪਈ ਆ।
ਠੀਕ ਹੈ ਜੀ, ਅਸੀਂ ਇਕੱਲਾ ਇਕੱਲਾ ਕਮਾਦੀ 'ਚ ਵੜਿਆ ਕਰਕੇ।
ਬਹੁਤ ਮਾੜੀ ਗੱਲ ਹੈ ਜੀ। ਤੁਸੀਂ ਹੁਣ ਆਪਾਂ ਸੀਨ ਸਮਝਿਆ ਜੀ ਬੱਚੇ ਦੀ ਮਾਂ ਤੋਂ, ਕਹਿੰਦੀ ਮੈਂ ਪੈਰ ਨਹੀਂ ਛੱਡੇ ਉਹਦੇ
ਜੀ ਬਿਲਕੁਲ ਬਿਲਕੁਲ, ਹਾਂ
ਮੈਂ ਪੈਰ ਨਹੀਂ ਛੱਡ,
ਤੇ ਉਹਨੇ ਗਲ ਨਹੀਂ ਛੱਡਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹਨੇ ਗੱਲ ਨਹੀਂ ਛੱਡਿਆ।
ਹੂੰ
ਹਾਂ, ਇਹ ਗਲਤ ਗੱਲ ਹੈ ਜੀ ਉਹਦੇ ਵਾਸਤੇ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਹ ਪਰਿਵਾਰ ਸਾਰਾ ਇਹੀ ਕਹਿ ਰਿਹਾ ਕਿ ਇਹਨਾਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਦੋਸ਼ੀ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ ਭਾਜੀ, ਵੱਧ ਤੋਂ ਵੱਧ ਨੂੰ ਕਾਰਵਾਈ ਹੋਣੀ ਚਾਹੀਦੀ।
ਅੱਜ ਤਾਂ ਸਾਡੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਹੋਰ ਕਿਸੇ ਬੱਚੇ ਨਾਲ ਹੋ ਸਕਦਾ ਹੈ ਇਸ ਚੀਜ਼
ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗੀ ਭਾਜੀ।
ਹੂੰ
ਨੂੰ।
ਇਹ ਦਾਦਾ ਜੀ।
ਜੀ ਜੀ
ਹਾਂ, ਤੇ ਇਹੀ ਆ ਵੀ ਸਾਡੀ ਤਾਂ ਇਨਸਾਫ ਦੀ ਮੰਗ ਆ ਵੀ ਇਨਸਾਫ ਹੋਣਾ ਚਾਹੀਦਾ ਚਾਹੀਦਾ।
ਹੂੰ ਹੋਣਾ ਵੀ ਚਾਹੀਦਾ ਇਨਸਾਫ।
ਬਿਲਕੁਲ।
ਹਾਂਜੀ।
ਜੇ ਪ੍ਰਸ਼ਾਸਨ ਹੈ, ਜੇ ਆਪਾਂ ਮੰਨ ਕੇ ਚੱਲੀਏ ਪ੍ਰਸ਼ਾਸਨ ਹੈ, ਫਿਰ ਇਨਸਾਫ ਹੋਣਾ ਚਾਹੀਦਾ
ਬਿਲਕੁਲ,
ਸਾਡੇ ਘਰ ਚ ਕਿੰਨੇ ਜੀ ਜਾਣੇ ਸੀ, ਜੇ ਕਿ ਮੇਰੇ ਬੱਚੇ ਨੇ ਕੁਛ ਹੁੰਦਾ ਸਾਡੇ ਚਾਰ ਪੰਜ ਜੀ ਜਾਣੇ ਸੀ, ਕਿਸੇ ਦਾ ਕੁਛ ਨਹੀਂ ਜਾਣਾ, ਸਾਡਾ ਹੀ ਚਲਾ ਗਿਆ
ਸਾਡੇ ਇਹੀ ਤਾਂ ਸਭ ਕੁਝ ਦੇਖਣ ਨੂੰ ਇਹੀ ਆ,
ਜੀ।
ਇਹੀ ਆ ਸਾਨੂੰ ਦੇਖਣ ਨੂੰ ਬਸ।
ਇੱਕੋ ਹੀ ਕਰ
ਮਤਲਬ ਤੁਸੀਂ ਸਮਝੋ ਕਿ ਉਹ ਉੱਥੇ ਸਿਰਫ ਖੜੇ ਵੇਟ ਕਰ ਰਹੇ ਸੀਗੇ ਕਿ ਜਿਸ ਬੰਦੇ ਦਾ ਨਾਂ ਲੈ ਰਹੇ ਕਿ ਦਵਿੰਦਰ ਨੂੰ ਮਿਲਣਾ, ਪਿੱਛੋਂ ਆ ਕੇ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਹੈ।
ਬੱਚਾ। ਉਹਨੇ ਤਾਂ ਗੱਲ ਨਹੀਂ ਛੱਡੇ, ਮੈਂ ਪੈਰ ਨਹੀਂ ਛੱਡੇ ਆਪਣੇ।
ਕਹਿੰਦਾ ਕੀ ਸੀਗਾ?
ਕਹਿੰਦਾ ਮੈਂ ਲੈ ਕੇ ਜਾਣਾ, ਤਾਂ ਤੂੰ ਮੇਰੇ ਨਾਲ ਚੱਲ। ਮੈਂ ਬਾਜੀ ਇੰਨੀ ਹੁਣ ਗੱਲ ਮੈਂ ਕਰ ਨਹੀਂ ਸਕਦੀ।
ਬੜੀ ਨੇਰ ਕਰਦੀ ਹੈ ਔਰ
ਸਾਡੇ ਪਿੰਡ ਦੇ ਸਰਪੰਚ ਖੜੇ, ਸਾਡਾ ਫੁੱਫੜ ਜੀ ਖੜੇ, ਨਹੀਂ ਕਰ ਸਕਦੀ ਮੈਂ। ਮੇਰੇ ਡੈਡੀ ਜੀ ਕੋਲ ਖੜੇ ਆ।
ਮਤਲਬ ਗਲਤ ਗੱਲਾਂ ਕਹੀਆਂ।
ਬਹੁਤ ਕਹੀਆਂ, ਮੈਂ ਕਹਿ ਨਹੀਂ ਸਕਦੀ ਭਾਜੀ।
ਰਹਿਣ ਦੋ, ਰਹਿਣ ਤੋਂ, ਨਾ ਕਹੀਓ ਜੀ। ਮਤਲਬ ਆਪਣੇ ਮਨ ਨੂੰ ਠੇਸ ਵੱਜਦੀ ਹੈ ਔਰ ਭੈਣ ਉਹਨਾਂ ਦੀ ਤਕਲੀਫ ਸਮਝੋ, ਉਹਨਾਂ ਦੇ ਹਸਬੈਂਡ ਹੈ, ਤਕਲੀਫ ਸਮਝੋ ਕਿ ਘਰੋਂ ਮੱਥਾ ਟੇਕਣ ਜਾ ਰਹੇ ਸੀ ਔਰ ਰਾਹ 'ਚ ਆ ਇਦਾਂ ਦੀ ਘਟਨਾ ਹੋਵੇ ਤਾਂ ਬੰਦੇ ਦਾ ਖੂਨ ਤਾਂ ਖੌਲਦਾ, ਬੰਦੇ ਨੂੰ ਤਕਲੀਫ ਤਾਂ ਹੁੰਦੀ ਹੈ। ਔਰ ਮੈਂ ਸੋਤੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਕਿ ਇਹਨਾਂ ਦੀ ਤਕਲੀਫ ਸਮਝੀਏ।
ਜੀ।
ਔਰ ਸੱਚ ਦਾ ਸਾਥ ਦਈਏ। ਆਓ ਭੈਣ ਦੀ ਤਕਲੀਫ ਸਮਝੀਏ, ਕੱਲ੍ਹ ਨੂੰ ਕੋਈ ਹੋਰ ਵੀ ਸ਼ਿਕਾਰ ਕਿਸੇ ਨੂੰ ਬਣਾਇਆ ਜਾ ਸਕਦਾ। ਇਹਨਾਂ ਦੀ ਤਕਲੀਫ ਸਮਝ ਕੇ ਇਹਨਾਂ ਦਾ ਸਾਥ ਦਈਏ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜੇ ਪ੍ਰਸ਼ਾਸਨ ਹੈ ਤਾਂ ਇਹਨਾਂ ਦੀ ਬੇਨਤੀ ਸੁਣ ਕੇ, ਇਹਨਾਂ ਦੀ ਫਰਿਆਦ ਸੁਣ ਕੇ, ਇਹਨਾਂ ਦੀ ਤਕਲੀਫ ਸੁਣ ਕੇ ਇਨਸਾਫ ਹੋਣਾ ਚਾਹੀਦਾ। ਸਰਵਣ ਸਿੰਘ ਜੀ, ਕੀ ਕਹੋਗੇ?
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਇਹਨਾਂ ਨੂੰ ਪੂਰਾ ਇਨਸਾਫ ਮਿਲੇ ਜੀ। ਜੋ ਇਹਨਾਂ ਨੇ ਕਿਹਾ ਵੀ ਉਹਨੂੰ ਬਣਦੀ ਕਾਨੂੰਨੀ ਕਾਰਵਾਈ ਉਹਨਾਂ 'ਤੇ ਹੋਣੀ ਚਾਹੀਦੀ ਹੈ।
ਹੂੰ ਹੂੰ ਸਹੀ ਗੱਲ ਹੈ। ਤੇ ਜਿਹੜੇ ਐਨਜੀਓਜ਼ ਕਈ ਵੇਲੇ ਹਿਊਮਨ ਰਾਈਟਸ ਨੂੰ ਲੈ ਕੇ ਮੋਹਰੇ ਆਉਂਦੇ, ਅੱਜ ਇਹਨਾਂ ਦੇ ਰਾਈਟਸ ਦੇ ਵੀ ਕੇਅਰ ਕਰਨ, ਇਹਨਾਂ ਲਈ ਵੀ ਅੱਗੇ ਆਉਣਾ। ਸਾਥੀਓ, ਤੁਸੀਂ ਪੂਰਾ ਮਾਮਲਾ ਇਸ ਪਰਿਵਾਰ ਦਾ ਸੁਣ ਲਿਆ, ਇਹਨਾਂ ਦੀ ਪੀੜ ਸੁਣ ਲਈ, ਤੇ ਐਸਐਚਓ ਰੁਬਨੀਵ ਜੀ ਨਾਲ ਮੇਰੀ ਗੱਲਬਾਤ ਹੋਈ ਹੈ ਫੋਨ ਤੇ, ਉਹ ਗਸ਼ਤ ਤੇ ਕਿਤੇ ਗਏ ਹੋਏ ਆ, ਤੇ ਉਹਨਾਂ ਨੇ ਵੀ ਸਾਡੀ ਗੱਲ ਜਿਹੜੀ ਹੈ ਬੜੇ ਹੀ ਵਿਸਥਾਰ ਚ ਸੁਣੀ ਔਰ ਉਹਨਾਂ ਨੇ ਕਿਹਾ ਕਿ ਇਨਸਾਫ ਹੋਵੇਗਾ। ਔਰ ਜਿਹੜਾ ਪਰਿਵਾਰ ਆ ਹੁਣ ਉਹ ਆਪਣੀ ਸਟੇਟਮੈਂਟ ਜਿਹੜੇ ਕੇਸ ਦੇ ਆਈਓ ਆ ਉਹਨਾਂ ਨੂੰ ਲਿਖਾ ਰਹੇ ਆ, ਤੇ ਐਸਐਚਓ ਸਾਹਿਬ ਨੇ ਭਰੋਸਾ ਦਿੱਤਾ ਕਿ ਇਨਸਾਫ ਹੋਵੇਗਾ, ਹੰਡਰਡ ਪਰਸੈਂਟ ਇਨਸਾਫ ਹੋਵੇਗਾ। ਪੁਲਿਸ ਤਫਤੀਸ਼ 'ਚ ਜੁਟੀ ਹੋਈ ਹੈ, ਹੁਣ ਬਿਆਨਾਂ ਤੋਂ ਬਾਅਦ ਜਿਹੜੀ ਤਫਤੀਸ਼ ਅੱਗੇ ਵਧੇਗੀ, ਲੇਕਿਨ ਜਿਹੜਾ ਦੋਸ਼ੀ ਹੈ, ਕਲਪ੍ਰਿਟ ਹੈ, ਉਹਨੂੰ ਫੜ ਕੇ ਜਿਹੜਾ ਅੰਦਰ ਬਿਠਾ ਲਿਆ, ਤਾਂ ਜਿਹੜਾ ਦੋਸ਼ੀ ਆ ਪੁਲਿਸ ਦੀ ਗ੍ਰਿਫਤ 'ਚ ਹੈ ਔਰ ਐਸਐਚਓ ਸਾਹਿਬ ਨੇ ਇਹ ਹਾਮੀ ਭਰੀ ਹੈ, ਇਹ ਵਿਸ਼ਵਾਸ ਦਿਵਾਇਆ ਕਿ ਇਨਸਾਫ ਹੋਵੇਗਾ। ਉਮੀਦ ਕਰਦੇ ਹਾਂ ਕਿ ਸੱਚੀ ਉਹ ਇਨਸਾਫ ਹੋਵੇ। ਬਹੁਤ ਬਹੁਤ ਸ਼ੁਕਰੀਆ।